ਹੋ ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਕੇ ਲਿਆਂਦਾ?
ਉਹ ਖੱਟ ਕੇ ਲਿਆਂਦਾ ਥਾਪਾ।
ਬੱਲੇ।
ਜਿਹਨੂੰ ਮੈਂ ਦਿਲੋਂ ਪਿਆਰ ਕਰਾਂ, ਉਹ ਪਿਆਰਾ ਮੇਰਾ ਪਾਪਾ। ਲਵ you papa, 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 love you papa, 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 love you papa. ਉਹ ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਕੇ ਲਿਆਂਦਾ?
ਖੱਟ ਕੇ ਲਿਆਂਦਾ ਵਤਾਊ।
ਹਾਂ।
ਬੈਠ ਪਾਪੇ ਦੇ ਸਾਈਕਲ ਤੇ, ਪਾਪਾ ਟੱਲੀਆਂ ਵਜਾਉਂਦਾ ਜਾਊ, ਟੱਲੀਆਂ ਵਜਾਉਂਦਾ ਜਾਊ, ਟੱਲੀਆਂ ਵਜਾਉਂਦਾ ਜਾਊ, ਟੱਲੀਆਂ ਵਜਾਉਂਦਾ ਜਾਊ, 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 ਜਾਊ। ਦੈਂਕੜ ਦੈਂਕੜ ਹੋਈ ਨਾ। ਉਹ ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਕੇ ਲਿਆਂਦਾ?
ਖੱਟ ਕੇ ਲਿਆਂਦੀ ਲੋਈ।
ਓ ਬੱਲੇ।
ਉਹ ਦੈਂਕੜ ਦੈਂਕੜ ਹੋਈ ਨੀ ਰਾਤੀ, ਦੈਂਕੜ ਦੈਂਕੜ ਹੋਈ, ਦੈਂਕੜ ਦੈਂਕੜ ਹੋਈ। ਬਾਰੀ ਬਰਸੀ ਖੱਟਣ ਗਿਆ ਸੀ।
ਕੀ ਖੱਟ ਕੇ ਲਿਆਂਦਾ?
ਖੱਟ ਕੇ ਲਿਆਂਦੀ ਚਾਬੀ।
ਓ ਬੱਲੇ।
ਯਾਰ ਮੈਂ ਹਜੇ ਤੱਕ ਸਿੰਗਲ ਆ, ਬਣਵਾ ਦਿਓ ਜਲਦੀ ਤੁਹਾਡੀ ਭਾਬੀ। ਬਣਵਾ ਦਿਓ, ਬਣਵਾ ਦਿਓ, ਬਣਵਾ ਦਿਓ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ਼ ਕਰੋ। ਟਾਈਮ ਹੋ ਗਿਆ ਪੂਰਾ, ਟਾਈਮ ਹੋ ਗਿਆ ਪੂਰਾ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ਼ ਕਰੋ। ਟਾਈਮ ਹੋ ਗਿਆ ਪੂਰਾ, ਟਾਈਮ ਹੋ ਗਿਆ ਪੂਰਾ। ਟਾਈਮ ਹੋ ਗਿਆ ਪੂਰਾ, ਹੁਣ ਸਾਨੂੰ ਮਾਫ਼ ਕਰੋ। ਟਾਈਮ ਹੋ ਗਿਆ ਪੂਰਾ, ਟਾਈਮ ਹੋ ਗਿਆ ਪੂਰਾ।